ਤੇ ਜਿਸ ਤਾ ਉਹਨਾਂ ਦਾ ਕਹਿ ਰਹੇ ਹੈਗੇ ਕਿ ਗੋਲੀਆਂ ਚੱਲੀਆਂ ਹੈਗੀਆਂ ਕੋ ਲਾਲ ਟੂਲ ਪਲਾਜ਼ਾ ਤੇ ਨਾਲ ਐਂਬੂਲੈਂਸ ਚਾਹੀ ਹੈਗੇ ਆ ਉਹ ਐਨ ਐਚ ਆਈ ਦੀ ਐਂਬੂਲੈਂਸ ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ ਫਰਸਟ ایڈ ਦੇਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਦਾ ਜਿਹੜਾ ਬੰਦ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ 32 ਗੋਲੀ ਤਾਂ ਉਹਨਾਂ ਦੇ ਇੱਕ ਸਾਈਡੇ ਲੱਗੀ ਹੈਗੀ ਹੈ ਇੱਕ ਜਗ੍ਹਾ ਟੱਚ ਕਰਕੇ ਗਈ ਹੈ ਕੁਈ ਧਨਵਾਰਾਂ ਨਾਲ ਵੀ ਗੱਤ ਨਹੀਂ ਚਲਦੀ ਨਹੀਂ ਨਹੀਂ ਐਦਾ ਕੁਛ ਨਹੀਂ ਹੈਗਾ ਫੋਰੈਂਜਰੀ ਵਗੈਰਾ ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ-ਬੂਟੀਆਂ ਰਗੜਾ ਹੈਗੀਆਂ ਕਿੰਨੀ ਕਿੰਨੀ ਉਮਰ ਪੀਸ਼ਾਂ ਦੀ ਪੇਸ਼ੈਂਟ ਦੀ 45-46 ਸਾਲ ਦੀ ਉਮਰ ਕਿਵੇਂ ਸਟੇਬਲ ਹੈ ਪੇਸ਼ੈਂਟ ਠੀਕ ਹੈ ਸਟੇਬਲ ਹੈਗਾ ਉਹ ਰਿਵਰੋਗਾ ਪੇਸ਼ੈਂਟ ਰੈਫਰ ਹੋਊਗਾ ਵੱਡੇ ਸਰਕਾਰੀ ਹਸਪਤਾਲ ਦੇ ਵਿੱਚ ਇਹ ਨਹੀਂ ਯਾਦਵੰਦਾਂ ਦਾ ਮੈਨੇਜਰ ਆ ਲਾਲ ਟੋਲ ਪੁਲਾ ਜਾਂਦੇ ਅੱਜ 3:30 ਵਜੇ ਦੇ ਲੱਗੇ ਇਹ ਪਹਿਲਾਂ ਢਿਲਮਾ ਅਮਰਸਰ ਵਾਲੇ ਪਾਸੇ ਟੋਲ ਪੁਲਾ ਜਾਂਦੇ ਰਹੇ ਨੇ ਇਹਨਾਂ ਦੀ ਕੋ ਦੁਸ਼ਮਣੀ ਗਨ ਨਛੱਤਰ ਸਿੰਘ ਬਿਅਕਤੀ ਦੇ ਨਾਮ ਨਾਲ ਇਹਦੀ ਪਹਿਲਾਂ ਜਿਹੜੀ ਜੜੀ ਚੱਲਦੀ ਸੀ ਇਹਨਾਂ ਦੇ ਦੱਸਣ ਉਹ ਤਾਂ ਗਵਿੰਦ ਨਛੱਤਰ ਸਿੰਘ ਦੇ ਨਾਲ ਉਹ ਜਿਹੜੇ ਬੰਦੇ ਸੀ ਤੇ ਨਾਲ ਵੀ ਸਵਿਫਟ ਡਿਜ਼ਾਇਰ ਕਾਰ ਜਾਏ ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾਂ ਵਗੈਰਾ ਦੇ ਨਾਲ ਹਮਲਾ ਕੀਤਾ ਜਾਣ ਲੱਗੇ ਦੇ ਪੱਟ ਦੇ ਵਿੱਚ ਜਿਹੜੀ ਗੋਲੀ ਮਾਰ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ ਬਿਲਕੁਲ ਠੀਕ ਨੇ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਡਿਸਪੈਚ ਕੀਤੀਆਂ ਮੁੱਲਵਾਨ ਜਿਹੜਾ ਛੇਤੀ ਕਾਬੂ ਕਰ ਲਿਆ ਜਾਵੇ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀਆਂ ਇੱਕ ਫੈਰੀ ਆ ਜਿਹੜਾ ਪੱਟ ਦੇ ਵਿੱਚ ਲੱਗੇ ਕਿ ਕਿੰਨੀ ਉਮਰ ਹੈ ਜੀ ਫਿਰ 45 ਸਾਲ ਦੇ ਤੇ ਪਹਿਲੇ ਇਹ ਕਿੰਨਾ ਕੁ ਟਾਈਮ ਹੋਇਆ ਨੂੰ ਟੂਲ ਪਲਾਸ ਤੇ ਆਇਆ ਇਹ ਤੇ ਤਾਂ ਹੁਣੇ ਹੀ ਮੈਂ ਖਾ ਪੰਜ ਛੇ ਮਹੀਨੇ ਤੋਂ ਬਾਅਦ ਪਹਿਲਾਂ ਢਿਲਮਾਲੇ ਪਾਸੇ ਸੀ ਉਹ 97 ਸਿੰਘ ਨਾਲ ਉੱਥੋਂ ਦੇ ਨੰਨੇ ਜਿਹਾ ਜੀ ਪੁਰਾਣੀ ਕਦੋਂ ਸੀ ਯਾਰ ਖਰਨੇ ਛੱਤਰ ਸਿੰਘ ਆਪਸੀ ਕੇ ਉਹਨਾਂ ਬੰਦੇ ਤੇ ਜੀ ਛੱਤਰ ਸਿੰਘ ਇਹਨਾਂ ਨੇ ਦੱਸਣਾ ਉਹਨਾਂ ਛੱਤਰ ਸਿੰਘ ਸੀ ਦੇ ਨਾਲ ਉਹ ਤਿੰਨ ਬੰਦੇ ਸੀ ਕੁਛ ਵੀ ਪਤਾ ਲੱਗਿਆ ਵੀ ਇਹਨਾਂ ਦਾ ਹੀ ਅਸਲਾ ਲੈ ਕੇ ਨਾਲ ਇਹ ਕੁਛ ਨਹੀਂ ਨਹੀਂ ਇਹੋ ਜੀ ਗੱਲ ਤੇ ਜਿਸ ਤਹਾ ਬਣਾਉ ਦਾ ਕਹਿ ਰਹੇ ਹੈਗੇ ਕਿ ਗੋਲੀਆਂ ਚੱਲੀਆਂ ਹੈਗੀਆਂ ਕੋ ਲਾਲ ਟੂਲ ਪਲਾਜ਼ਾ ਤੇ ਨਾਲ ਐਂਬੂਲੈਂਸ ਚਾਈ ਹੈਗੇ ਆ ਉਹ ਐਨ ਐਚ ਆਈ ਦੀ ਐਂਬੂਲੈਂਸ ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ ਫਰਸਟ ایڈ ਦਿੱਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਜਿਹੜਾ ਬੰਦ ਦਾ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਗ੍ਰੈਫਰ ਕਰਦੇ ਪਏ ਆ। ਗੋਲੀ ਤਾਂ ਉਹਨਾਂ ਦੇ ਇੱਕ ਸਾਈਡੇ ਲੱਗੀ ਹੈਗੀ ਆ। ਹੂੰ ਇੱਕ ਜਗ੍ਹਾ ਟੱਚ ਕਰਕੇ ਗਈ ਆ। ਕੋਈ ਤਲਵਾਰਾਂ ਨਾਲ ਵੀ ਕੱਟਦੇ ਨਹੀਂ ਸ਼ਾਇਦ। ਨਹੀਂ ਨਹੀਂ ਐਦਾਂ ਕੁਝ ਨਹੀਂ ਹੈਗਾ। ਹੋਰ ਇੰਜਰੀ ਵਗੈਰਾ ਨਹੀਂ। ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ-ਬੂਟੀਆਂ ਰਗੜਾ ਹੈਗੀਆਂ। ਕਿੰਨੀ ਕਿੰਨ੍ਹੀ ਉਮਰ ਪਿਛੋਂ ਦੀ? ਪੇਸ਼ੈਂਟ ਦੀ 45-46 ਸਾਲ ਦੀ ਉਮਰ। ਕਿਉਂਕਿ ਉਹ ਸਟੇਬਲ ਹੋ ਗਏ। ਪੇਸ਼ੈਂਟ ਠੀਕ ਹੈ ਸਟੇਬਲ ਹੈਗਾ। ਉਹਨੂੰ ਉਰੀਰੋਗਾ ਰੈਫਰ ਕਰਦੇ। ਪੇਸ਼ੈਂਟ ਰੈਫਰ ਹੋਊਗਾ। ਬੜੇ ਸਰਕਾਰੀ ਹਸਪਤਾਲ ਦੇ ਵਿੱਚ ਇਹ ਨਹੀਂ ਯਾਦਵੰਦਾਂ ਦਾ ਮੈਨੇਜਰ ਆ ਲਾਲ ਟੋਲ ਫਲਾਜਾਦੇ ਅੱਜ 3:30 ਵਜੇ ਦੇ ਲੱਗੇ ਇਹ ਪਹਿਲਾਂ ਢਿਲਮਾ ਅਮਰਸਰ ਵਾਲੇ ਪਾਸੇ ਟੋਲ ਫਲਾਜਾਦੇ ਰਹੇ ਨੇ ਇਹਨਾਂ ਦੀ ਉਹ ਦੁਸ਼ਮਣੀ ਹੈ ਨਛੱਤਰ ਸਿੰਘ ਉਹ ਵਿਅਕਤੀ ਦੇ ਨਾਮ ਨਾਲ ਇਹਦੀ ਪਹਿਲਾਂ ਜਿਹੜੀ ਜੜੀ ਚੱਲਦੀ ਸੀ ਇਹਨਾਂ ਦੇ ਦੱਸਣ ਉਦੋਂ ਤੱਕ ਵੀ ਨਛੱਤਰ ਸਿੰਘ ਦੇ ਨਾਲ ਉਹ ਜਿਹੜੇ ਬੰਦੇ ਸੀ ਤੇ ਨਾਲ ਵੀ ਸਵਿਫਟ ਡਿਜ਼ਾਇਰ ਕਾਰ ਜਾਏ ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾਂ ਵਗੈਰਾ ਦੇ ਨਾਲ ਹਮਲਾ ਕੀਤਾ ਜਾਣ ਲੱਗੇ ਦੇ ਪੱਟ ਦੇ ਵਿੱਚ ਜੜੀ ਗੋਲੀ ਮਾਰ ਤੇ ਜਿਹੜੇ ਬਿਲਕੁਲ ਹਾਲ ਤੂੰ ਬੋਲਾ ਬਿਲਕੁਲ ਠੀਕ ਨੇ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਡਿਸਪੈਚ ਕੀਤੀਆਂ ਮੌਲਿਆਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਵੇ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਇੱਕ ਫੈਰੀ ਆ ਜਿਹੜਾ ਪੱਟ ਦੇ ਵਿੱਚ ਲੱਗੇ ਇਹ ਕਿੰਨੀ ਕੁ ਉਮਰ ਹੈ ਜੀ ਫਿਰ 45 ਸਾਲ ਦੇ ਤੇ ਪਹਿਲੇ ਇਹ ਕਿੰਨਾ ਕੁ ਟਾਈਮ ਹੋਇਆ ਨੂੰ ਟੂਲ ਪਲਾਸ ਤੇ ਆਇਆ ਇਹ ਤਾਂ ਹੁਣੇ ਹੀ ਮੈਂ ਖ ਪੰਜ ਛੇ ਮਹੀਨੇ ਤੋਂ ਪਾਏ ਪਹਿਲਾਂ ਢਿਲਮਾਲੇ ਪਾਸੇ ਸੀ ਉਹ ਨਛੱਤਰ ਸਿੰਘ ਨਾਲ ਉੱਥੋਂ ਦੇ ਰੰਜੇਸ਼ ਭਾਜੀ ਪੁਰਾਣੀ ਕਿਦੋਂ ਸੀ ਯਾਰ ਨਛੱਤਰ ਸਿੰਘ ਆਪਸੀ ਕੇ ਉਹਨਾਂ ਬੰਦੇ ਤੇ ਜੀ ਨਛੱਤਰ ਸਿੰਘ ਇਹਨਾਂ ਦੇ ਦੱਸਣਾ ਨਛੱਤਰ ਸਿੰਘ ਸੀ ਦੇ ਨਾਲ ਉਹਨੇ ਤਿੰਨ ਬੰਦੇ ਸੀ ਕੁਛ ਵੀ ਪਤਾ ਲੱਗਿਆ ਵੀ ਇਹਨਾਂ ਦਾ ਵੀ ਅਸਲਾ ਲੈ ਕੇ ਨੇ ਨਾਲ ਇਹ ਕੁਛ ਹੈ ਨਹੀਂ ਨਹੀਂ ਇਹ ਜੀ ਕੋਲ ਨੇ